ਕਿਸਾਨੀ ਅੰਦੋਲਨ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Khanauri Border ਤੋਂ। ਇੱਕ ਚਿੰਤਾਜਨਕ ਜਿੱਥੇ ਗੱਲ ਸਾਹਮਣੇ ਆਈ ਹੈ, ਉੱਥੇ ਹੀ ਕਿਸਾਨ ਜਥੇਬੰਦੀਆਂ ਨੇ ਆਪਸੀ ਮੀਟਿੰਗ ਦੇ ਵਿੱਚ ਸਲਾਹ ਮਸ਼ਵਰੇ ਦੇ ਨਾਲ ਜੋ ਕੱਲ ਦੇ ਪ੍ਰੋਗਰਾਮ ਨੂੰ ਉਲੀਕਿਆ ਹੈ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਬਕਾਇਦਾ ਤੌਰ ਦੇ ਉੱਤੇ ਕਿਸਾਨ ਆਗੂਆਂ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਕੱਲ ਦਾ ਦਿਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। 18 ਦਸੰਬਰ ਦਾ ਦਿਨ ਇਸ ਕਰਕੇ ਵੀ ਖਾਸ ਮੰਨਿਆ ਜਾ ਰਿਹਾ ਹੈ ਕਿਉਂਕਿ 18 ਦਸੰਬਰ ਨੂੰ ਰੇਲਾਂ ਦਾ ਚੱਕਾ ਜਾਮ ਕਰਨਾ ਹੈ। ਉਹ ਜਾਣਕਾਰੀ ਕੀ ਹੈ, ਕਿੱਥੇ-ਕਿੱਥੇ ਪ੍ਰੋਗਰਾਮ ਉਲੀਕੇ ਗਏ ਨੇ, ਕਿਹੜੇ ਪੁਆਇੰਟ ਬਣਾਏ ਗਏ ਨੇ, ਕਿੱਥੇ ਰੇਲਾਂ ਰੋਕੀਆਂ ਜਾਣੀਆਂ ਚਾਹੀਦੀਆਂ ਨੇ ਤੇ ਕਿੱਥੇ ਨਹੀਂ, ਇਸ ਦੇ ਬਾਰੇ ਵੀ ਬਕਾਇਦਾ ਜਿਹੜੀ ਹੈ ਇੱਕ ਤਰ੍ਹਾਂ ਦੀ ਐਡਵਾਈਜ਼ਰੀ ਹੈ ਜਿਹੜੀ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਸਮੂਹ ਕਿਸਾਨੀ ਧਿਰਾਂ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਨੇ ਔਰ ਪਿੰਡ-ਪਿੰਡ ਕਲੱਬਾਂ ਨੂੰ ਜਿਹੜੀ ਸੁਨੇਹਾ ਦਿੱਤਾ ਹੈ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਕਿਸਾਨ ਆਗੂ Jagjit Singh Dallewal, ਜਿਹੜੀ ਕਿ ਚਿੰਤਾਜਨਕ ਗੱਲ ਹੈ, 22ਵੇਂ ਦਿਨ ਦੀ ਜਿਹੜੀ ਮਰਨ ਵਰਤ ਦੀ ਐਂਟਰੀ ਹੈ ਔਰ ਇਸ 22ਵੇਂ ਦਿਨ ਦੀ ਸਥਿਤੀ ਬੜੀ ਚਿੰਤਾਜਨਕ ਬਣੀ ਹੋਈ ਹੈ। ਹਾਲਾਂਕਿ ਇਸ ਤੋਂ ਪਹਿਲਾਂ 2 ਦਿਨ ਪਹਿਲਾਂ ਪੰਜਾਬ ਪੁਲਿਸ ਮੁਖੀ ਤੇ ਗ੍ਰਹਿ ਵਿਭਾਗ ਦੇ ਡਾਇਰੈਕਟਰ ਕੇਂਦਰ ਤੋਂ ਉਹ ਦੋਵੇਂ ਜਣੇ ਆ ਕੇ ਮਿਲਦਾ ਇੱਕ ਵਫਦ ਜਿਹੜਾ ਹੈ, ਕਿਸਾਨ ਆਗੂ Jagjit Singh Dallewal ਨੂੰ ਤਸੱਲੀ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਨੇ ਦੋ ਟੁੱਕ ਜਿਹੜਾ ਜਵਾਬ ਦਿੱਤਾ ਸੀ। ਇੱਕ ਛੋਟੀ ਜੀ ਮੀਡੀਆ ਬਾਈਟ ਦੇ ਵਿੱਚ ਉਸ ਬਿਆਨ ਦੇ ਵਿੱਚ ਇਹੀ ਗੱਲ ਕਹੀ ਸੀ ਕਿ ਮੇਰੀ ਫਿਕਰ ਕਰਨ ਵਾਲਿਆਂ ਨੂੰ ਦਾ ਧੰਨਵਾਦ। ਸੁਪਰੀਮ ਕੋਰਟ ਦੀ ਟਿੱਪਣੀ ਦੇ ਉੱਤੇ ਵੀ ਕਿਹਾ ਸੀ ਕਿ ਮੇਰੀ ਜ਼ਿੰਦਗੀ ਦਾ ਫਿਕਰ ਕਰਨ ਵਾਲਿਆਂ ਲਈ ਧੰਨਵਾਦ, ਪਰ ਜਿਹੜੇ ਖੁਦਕੁਸ਼ੀਆਂ ਕਿਸਾਨ ਕਰਦੇ ਨੇ ਉਹਨਾਂ ਦੀ ਰਾਖੀ ਕੌਣ ਕਰੇਗਾ? ਜਿਹੜੇ ਖੁਦਕੁਸ਼ੀਆਂ ਦੇ ਰਾਹ ਪੈ ਰਹੇ ਨੇ ਉਹਨਾਂ ਨੂੰ ਕਿਵੇਂ ਬਚਾਉਣਾ ਹੈ ਔਰ MSP ਦੀ ਕਾਨੂੰਨੀ ਗਾਰੰਟੀ ਕਿਉਂ ਸਾਨੂੰ ਚਾਹੀਦੀ ਹੈ? ਤੇ ਤਮਾਮ ਕਿਸਾਨੀ ਮੁੱਦੇ ਨਾਲ ਜਾਂ ਕਿਸਾਨੀ ਅੰਦੋਲਨ ਨਾਲ ਜੁੜੀਆਂ ਮੰਗਾਂ ਨੂੰ ਲੈ ਕੇ ਕਹਿੰਦੇ ਕਿ ਪ੍ਰਵਾਨ ਕਰ ਲਓ ਤੇ ਮੇਰਾ ਮਰਨ ਵਰਤ ਖਤਮ ਹੋ ਜਾਏਗਾ। ਪਰ ਉਸ ਮਸਲੇ ਦੇ ਵਿੱਚ ਜਿਹੜੇ ਆਏ ਅਧਿਕਾਰੀ, ਚਾਹੇ ਉਹ ਪੰਜਾਬ ਦੇ ਪੁਲਿਸ ਅਧਿਕਾਰੀ ਹੋਣ ਜਾਂ ਸੈਂਟਰ ਦੇ ਵੱਡੇ ਅਧਿਕਾਰੀ ਹੋਣ, ਅਫਸਰ ਹੋਣ, ਉਹ ਕਿਸਾਨ ਆਗੂ Jagjit Singh Dallewal ਨੂੰ ਕਿਸੇ ਵੀ ਗੱਲ ਨਾਲ ਸਹਿਮਤ ਨਹੀਂ ਕਰਵਾ ਸਕੇ, ਕਿਉਂਕਿ ਉਹਨਾਂ ਦੀ ਸ਼ਰਤ ਹੀ ਇਹ ਹੈ ਕਿ ਮੰਗਾਂ ਮੰਨੋ, ਕਿਉਂਕਿ ਇਹ ਅਧਿਕਾਰੀਆਂ ਦੇ ਵੱਸ ਦੀ ਗੱਲ ਨਹੀਂ ਹੈ, ਸਿੱਧਾ ਸਰਕਾਰ ਪੱਧਰ ਤੱਕ ਦਾ ਫੈਸਲਾ ਹੈ। ਕੇਂਦਰ ਸਰਕਾਰ ਦੇ ਵਿੱਚ ਇਹ ਕੈਬਨਿਟ ਦੇ ਵਿੱਚ ਫੈਸਲੇ ਦੇ ਉੱਤੇ ਮੋਹਰ ਲੱਗਣੀ ਹੈ, ਜਿਹੜਾ ਕਿ ਬਾਅਦ ਵਿੱਚ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਨਾ ਹੈ। ਹਾਲਾਂਕਿ ਸਰਦ ਰੁੱਤ ਇਜਲਾਸ ਚੱਲ ਰਿਹਾ ਇੱਕ ਪਾਸੇ, ਪਰ ਹਾਲੇ ਤੱਕ ਵੀ ਕੋਈ ਠੋਸ ਰੂਪ ਦੇ ਵਿੱਚ ਕੋਈ ਸੱਦਾ ਪੱਤਰ ਗੱਲਬਾਤ ਦਾ ਨਹੀਂ ਆਇਆ। ਜਿੱਥੋਂ ਤੱਕ ਰਹੀ ਗੱਲ ਚਿੰਤਾਜਨਕ ਸਥਿਤੀ ਦੀ, 22ਵੇਂ ਦਿਨ ਦਾ ਜਿਹੜਾ ਮਰਨ ਵਰਤ ਹੈ ਤੇ ਖਬਰ ਇਹ ਹੈ, ਡਾਕਟਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਡੱਲੇਵਾਲ ਦਾ ਮਰਨ ਵਰਤ ਜਿਹੜਾ 22ਵੇਂ ਦਿਨ ਵਿੱਚ ਸ਼ਾਮਲ ਹੋਇਆ। ਡਾਕਟਰਾਂ ਮੁਤਾਬਕ ਡੱਲੇਵਾਲ ਦਾ ਜਿਹੜਾ ਹੁਣ ਮਸਲ ਮਾਸ ਹੈ ਉਹ ਹੋਰ ਘਟ ਗਿਆ ਹੈ। ਇਸ ਤੋਂ ਇਲਾਵਾ ਕਿਡਨੀ ਮਾਰਕ ਤੇ ਲਿਵਰ ਮਾਰਕ ਹੈ ਜਿਹੜਾ ਉਹ ਜ਼ਿਆਦਾ ਸਥਿਤੀ ਚਿੰਤਾਜਨਕ ਬਣੀ ਹੋਈ ਹੈ। ਡੱਲੇਵਾਲ ਦੇ ਸਰੀਰ ਨੇ ਅੰਦਰੋਂ ਆਪਣੇ ਆਪ ਨੂੰ ਖਾਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਬਾਰੇ ਡਾਕਟਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਹੈਲਥ ਬੁਲੇਟਿਨ ਹੈ ਜਿਹੜਾ ਜਾਰੀ ਕੀਤਾ ਗਿਆ, ਖਾਸ ਕਰਕੇ ਜਿਹੜੇ ਅਮਰੀਕਾ ਤੋਂ ਸਪੈਸ਼ਲ ਡਾਕਟਰ ਸਵੈਮਾਨ ਦੀ ਟੀਮ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਥੀ ਨੇ ਉਹਨਾਂ ਦੇ, ਉਹ ਡਾਕਟਰ ਜਿਹੜੇ ਨੇ ਉਹ ਨਿਗਰਾਨੀ ਰੱਖ ਰਹੇ ਨੇ। Jagjit Singh Dallewal ਦੀ ਸਿਹਤ ਕਿਸ ਤਰ੍ਹਾਂ ਹੈ, ਸ਼ੂਗਰ ਲੈਵਲ ਕਿੰਨਾ ਹੈ, ਬਲੱਡ ਪ੍ਰੈਸ਼ਰ ਕਿੰਨਾ ਹੈ ਔਰ ਉਹਨਾਂ ਦੇ ਲਗਾਤਾਰ ਭੁੱਖੇ ਰਹਿਣ ਦੇ ਨਾਲ ਅੰਦਰੋਂ ਅੰਦਰੀ ਜਿਹੜੀ ਸਰੀਰ ਦੀ ਜਿਹੜਾ ਪਾਣੀ ਘਟਣ ਦੀ ਸਮਰੱਥਾ ਜਾਂ ਫਿਰ ਉਹਨਾਂ ਦੀ ਚਰਬੀ ਜਾਂ ਭਾਰ ਘਟਣ ਦੀ ਜਿਹੜੀ ਗੱਲ ਹੈ, ਉਹ ਸਾਹਮਣੇ ਨਿਕਲ ਕੇ ਆ ਰਹੀ ਹੈ। ਲਗਾਤਾਰ ਉਹਨਾਂ ਦਾ ਚੈੱਕਅਪ ਵੀ ਨਾਲੋਂ ਨਾਲ ਹੋ ਰਿਹਾ ਹੈ, ਪਰ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਕਿਡਨੀ ਤੇ ਲਿਵਰ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਜਿਹੜਾ ਵੱਡਾ ਅਸਰ ਦਿਖਾਈ ਦੇ ਰਿਹਾ ਹੈ। ਡੱਲੇਵਾਲ ਦੇ ਸਰੀਰ ਨੇ ਅੰਦਰੋਂ ਅੰਦਰੀ ਖਾਣਾ ਸ਼ੁਰੂ ਕੀਤਾ, ਇਸੇ ਕਰਕੇ ਹੀ ਉਹਨਾਂ ਦੇ ਸਰੀਰ ਦਾ ਜਿਹੜਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਡਾਕਟਰਾਂ ਨੇ ਵੀ ਦੱਸਿਆ, ਜਾਣਕਾਰੀ ਦਿੱਤੀ ਹੈ ਕਿ Jagjit Singh Dallewal ਦੀ ਚਮੜੀ ਦਾ ਰੰਗ ਪੀਲਾ ਪੈਣਾ ਵੀ ਸ਼ੁਰੂ ਹੋ ਗਿਆ। ਉਹਨਾਂ ਨੂੰ ਕਿਸੇ ਵੀ ਸਮੇਂ ਦਿਲ ਦਾ ਦੌਰਾ ਪੈ ਸਕਦਾ ਹੈ। ਹਾਲਾਂਕਿ Jagjit Singh Dallewal ਆਪਣੀ ਗੱਲ ਉੱਤੇ ਬਜਿੱਦ ਨੇ। ਉਹਨਾਂ ਨੇ ਡਾਕਟਰਾਂ ਨੂੰ ਕਿਹਾ ਕਿ ਉਹ ਕੁਝ ਵੀ ਨਹੀਂ ਖਾਣਗੇ ਤੇ ਦਵਾਈ ਵੀ ਨਹੀਂ ਲੈਣਗੇ। ਇਸ ਮੌਕੇ ਦੇਖਭਾਲ ਕਰ ਰਹੀ ਡਾਕਟਰਾਂ ਦੀ ਟੀਮ ਨੇ ਕਿਹਾ ਕਿ ਸਾਡੇ ਸਾਰੇ ਹੀ ਸਪੈਸ਼ਲਿਸਟ ਡਾਕਟਰ ਹਰ ਰੋਜ਼ ਡੱਲੇਵਾਲ ਦੀਆਂ ਰਿਪੋਰਟਾਂ ਦੇਖ ਰਹੇ ਨੇ। ਡੱਲੇਵਾਲ ਸਾਨੂੰ ਇਲਾਜ ਕਰਨ ਨਹੀਂ ਦੇ ਰਹੇ, ਸਾਡੇ ਹੱਥ ਬੱਝੇ ਹੋਏ ਨੇ। ਇਸ ਮੌਕੇ ਡਾਕਟਰਾਂ ਨੇ ਹੌਸਲੇ ਨਾਲ ਕਿਹਾ ਕਿ Jagjit Singh Dallewal, ਪਰ ਇੰਨੀ ਜ਼ਰੂਰ ਹੈ ਕਿ ਉਹਨਾਂ ਦੀ ਜਿਹੜੀ ਆਤਮ ਵਿਸ਼ਵਾਸ ਹੈ ਜਾਂ ਜਿਹੜੀ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਕੁਝ ਸੰਕੇਤ ਉਹਨਾਂ ਤੋਂ ਜ਼ਰੂਰ ਮਿਲਦੇ ਨੇ, ਜਦੋਂ ਵੀ ਕਿਸਾਨ ਜਾਂ ਕੁਝ ਪੋਲੀਟੀਕਲ ਲੀਡਰ ਅੱਜਕੱਲ੍ਹ ਉਹਨਾਂ ਨੂੰ ਮਿਲ ਰਹੇ ਨੇ। ਔਰ ਕਲਾਕਾਰਾਂ ਦੀ ਵੀ ਗਿਣਤੀ ਲਗਾਤਾਰ ਹੁਣ ਖਨੌਰੀ ਬਾਰਡਰ ਵਾਲੇ ਪਾਸੇ ਵੱਧਦੀ ਜਾ ਰਹੀ, ਉੱਥੇ ਹਾਜ਼ਰੀਆਂ ਲਵਾ ਰਹੇ ਨੇ, ਆਪਣੇ ਪਿੰਡਾਂ ਤੋਂ ਜਥੇ ਲੈ ਕੇ ਪਹੁੰਚ ਰਹੇ ਨੇ। ਪਰ ਸਾਨੂੰ ਇਹ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਜਿਸ ਤਰ੍ਹਾਂ ਦੇ ਲੱਛਣ ਪਾਏ ਜਾ ਰਹੇ ਨੇ, ਸਰੀਰ ਪੀਲਾ ਪੈ ਰਿਹਾ, ਕਿਸੇ ਵਕਤ ਦਿਲ ਦਾ ਦੌਰਾ ਵੀ ਪੈ ਸਕਦਾ ਹੈ ਔਰ ਉਹ ਭਿਆਨਕ ਬਿਮਾਰੀ ਤੋਂ ਵੀ ਜਿਵੇਂ ਪੀੜਤ ਦੱਸੇ ਜਾਂਦੇ ਨੇ। ਇਸ ਕਰਕੇ ਡਾਕਟਰਾਂ ਨੇ ਕਿਹਾ ਕਿ ਸਥਿਤੀ ਕਿਸੇ ਵੇਲੇ ਵੀ ਜਿਹੜੀ ਗੰਭੀਰ ਬਣ ਸਕਦੀ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਕਿ ਡੱਲੇਵਾਲ ਨੇ ਜਿਹੜਾ ਮਰਨ ਵਰਤ ਖਤਮ ਕਰਨ ਤੋਂ ਇਨਕਾਰ ਕੀਤਾ ਹੋਇਆ। ਸ਼ਨੀਵਾਰ ਨੂੰ ਖਨੌਰੀ ਬਾਰਡਰ ਤੇ ਡੱਲੇਵਾਲ ਨੇ ਕਿਹਾ ਕਿ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਖੁਦਕੁਸ਼ੀਆਂ ਕਰ ਰਹੇ ਕਿਸਾਨਾਂ ਦੀ ਜਾਨ ਮੇਰੀ ਜਾਨ ਤੋਂ ਵੱਧ ਕੀਮਤੀ ਹੈ। ਕਿਸਾਨਾਂ ਵੱਲੋਂ ਸ਼ੰਭੂ ਤੇ ਖਨੌਰੀ ਸਰਹੱਦ ਦੇ ਉੱਤੇ ਕੀਤੇ ਜਾ ਰਹੇ ਇਸ ਸੰਘਰਸ਼ ਦੇ ਨਾਲ ਜੁੜੀ ਵੱਡੀ ਖਬਰ ਹੈ, ਕਿਉਂਕਿ ਕਿਸਾਨ ਆਗੂ Jagjit Singh Dallewal ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ, ਖਾਸ ਕਰਕੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਨੇ ਕਿਸੇ ਨਾ ਕਿਸੇ ਢੰਗ ਨਾਲ ਇਸ ਅੰਦੋਲਨ ਦੀ ਸਹਿਮਤੀ ਜਾਂ ਇਸ ਅੰਦੋਲਨ ਦੇ ਨਾਲ ਹਮਦਰਦੀ ਜਤਾਉਣੀ ਸ਼ੁਰੂ ਕਰ ਦਿੱਤੀ ਹੈ। ਖਾਸ ਕਰਕੇ aam aadmi party ਦੇ ਜਿਹੜੇ ਐਮਪੀ ਨੇ, ਲੋਕ ਸਭਾ ਮੈਂਬਰ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਨੇ ਵੀ Jagjit Singh Dallewal ਦਾ ਜ਼ਿਕਰ ਕੀਤਾ ਔਰ ਕਿਸਾਨੀ ਮੰਗਾਂ ਮੰਨੀਆਂ ਜਾਣ ਇਸ ਗੱਲ ਦੀ ਵਕਾਲਤ ਪਾਰਲੀਮੈਂਟ ਦੇ ਅੰਦਰ ਕਰ ਦਿੱਤੀ ਹੈ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਖੋ ਵੱਖਰੇ ਨੁਮਾਇੰਦੇ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ Jagjit Singh Dallewal ਨੂੰ ਵੀ ਮਿਲਣ ਪਹੁੰਚ ਰਹੇ ਨੇ। ਕਲਾਕਾਰਾਂ ਦੀ ਗਿਣਤੀ ਵੀ ਵੱਧ ਰਹੀ ਹੈ। ਤੇ ਹੁਣ ਇਸ ਦੇ ਨਾਲ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿਹੜਾ ਹੁਣੇ-ਹੁਣੇ ਜਾਣਕਾਰੀ ਸ਼ੰਭੂ ਬਾਰਡਰ ਦੇ ਉੱਤੋਂ ਦਿੱਤੀ ਗਈ ਹੈ, ਜਿਸ ਦੇ ਬਾਰੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜਿਹੜੀਆਂ ਸਾਂਝੇ ਤੌਰ ਦੇ ਉੱਤੇ ਮੀਟਿੰਗਾਂ ਹੋਈਆਂ ਨੇ, ਉਸ ਦਾ ਇੱਕ ਖਾਸ ਕਰਕੇ ਪ੍ਰੈਸ ਬਿਆਨ ਜਾਰੀ ਕੀਤਾ ਗਿਆ ਕਿ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਸ਼ੰਭੂ ਬਾਰਡਰ ਤੇ ਜਿਹੜਾ ਕਿ ਕੀਤੀ ਗਈ ਹੈ। ਇਸ ਵਿੱਚ ਸੁਰਜੀਤ ਸਿੰਘ ਫੂਲ ਕਿਸਾਨ ਆਗੂ, ਜਿਹੜੇ ਕਿ ਚੇਅਰਮੈਨ ਨੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ, ਉਸ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੁੰਦੀ ਹੈ। ਮੀਟਿੰਗ ਵਿੱਚ 18 ਦਸੰਬਰ ਦੇ ਰੇਲ ਰੋਕੋ ਐਕਸ਼ਨ ਪ੍ਰੋਗਰਾਮ ਦੀ ਖਾਤਰ 23 ਜ਼ਿਲ੍ਹਿਆਂ ਦੇ ਪੁਆਇੰਟ ਤੈਅ ਕੀਤੇ ਗਏ ਨੇ। 18 ਦਸੰਬਰ ਦੇ ਐਕਸ਼ਨ ਪ੍ਰੋਗਰਾਮ ਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਲਿਆ ਗਿਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਨੇ, ਇਸ ਗੱਲ ਦਾ ਦਾਅਵਾ ਇਹਨਾਂ ਕਿਸਾਨ ਜਥੇਬੰਦੀਆਂ ਨੇ ਕੀਤਾ ਤੇ ਮੀਟਿੰਗਾਂ ਵਿੱਚ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਪੋਰਟਸ ਕਲੱਬਾਂ ਨੂੰ, ਨੌਜਵਾਨਾਂ ਦੀਆਂ ਜਥੇਬੰਦੀਆਂ ਨੂੰ ਤੇ ਹੋਰ ਸਮਾਜਿਕ ਧਾਰਮਿਕ ਸੰਸਥਾਵਾਂ ਨੂੰ ਕੱਲ੍ਹ ਦੇ ਰੇਲ ਰੋਕੋ ਐਕਸ਼ਨ ਪ੍ਰੋਗਰਾਮ ਦੀ ਸਫਲਤਾ ਖਾਤਰ ਹਰ ਤਰ੍ਹਾਂ ਦਾ ਯੋਗਦਾਨ ਕਰਨ ਦੀ ਅਪੀਲ ਕੀਤੀ ਗਈ ਹੈ, ਤਾਂ ਕਿ 22ਵੇਂ ਦਿਨ ਵਿੱਚ ਸ਼ਾਮਲ Jagjit Singh Dallewal ਦੇ ਮਰਨ ਵਰਤ ਦੌਰਾਨ ਦੀ ਸਫਲਤਾ ਤੇ ਮਰਜੀਵੜਿਆਂ ਦੇ ਜਥਿਆਂ ਦੀ ਸਫਲਤਾ ਤੇ MSP ਸਮੇਤ 12 ਮੰਗਾਂ ਮਨਵਾ ਕੇ ਕਿਸਾਨ ਮੋਰਚਾ 2 ਹੈ ਜਿਹੜਾ ਉਹ ਫਤਿਹ ਕੀਤਾ ਜਾ ਸਕੇ ਜਿਹੜੇ ਦੂਜੇ ਪੜਾਅ ਦਾ। ਇਸ ਬਾਰੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ, BKU ਕ੍ਰਾਂਤੀਕਾਰੀ ਦੇ ਪ੍ਰਧਾਨ ਬਲਦੇਵ ਸਿੰਘ ਜੀਰਾ, BKU ਏਕਤਾ ਆਜ਼ਾਦ ਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ ਤੇ BKU Doaba ਦੇ ਪ੍ਰਧਾਨ ਮਨਜੀਤ ਸਿੰਘ ਰਾਏ ਤੇ ਸਾਹਿਬ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਸਵਿੰਦਰ ਸਿੰਘ ਚਤਾਲਾ ਤੇ ਜਸਵੀਰ ਸਿੰਘ ਪਿੱਦੀ, ਭਾਰਤੀ ਕਿਸਾਨ ਯੂਨੀਅਨ ਭਟੇੜੀ ਦੇ ਆਗੂ ਜੰਗ ਸਿੰਘ ਭਟੇੜੀ ਤੇ ਗੁਰਧਿਆਨ ਸਿੰਘ ਸਿਉਣਾ, ਭਾਰਤੀ ਕਿਸਾਨ ਯੂਨੀਅਨ ਬਰਹਮਕੇ ਸੂਬਾਈ ਆਗੂ ਨੇ ਜਿਹੜੇ ਹਰਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਬਲਕਾਰ ਸਿੰਘ ਬੈਂਸ ਤੇ ਹੋਰ ਕਈ ਕਿਸਾਨ ਆਗੂ ਨੇ ਜਿਹੜੇ ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦੇ ਆਗੂ ਨੇ ਤੇਜਵੀਰ ਸਿੰਘ, ਸੁਖਚੈਨ ਸਿੰਘ, ਬਿਹਾਰ ਦੇ ਕਿਸਾਨ ਆਗੂ ਪਰਮਜੀਤ ਸਿੰਘ। ਇਹਨਾਂ ਸਾਰਿਆਂ ਨੇ ਸਾਂਝੇ ਤੌਰ ਦੇ ਉੱਤੇ ਬੈਠਕ ਕਰਕੇ ਇੱਕ ਬਿਆਨ ਜਾਰੀ ਕੀਤਾ ਹੈ। ਖਾਸ ਤੌਰ ਦੇ ਉੱਤੇ ਅਪੀਲ ਕੀਤੀ ਗਈ ਹੈ ਕਲੱਬਾਂ ਨੂੰ, ਪੰਚਾਇਤਾਂ ਨੂੰ ਤੇ ਨਾਲ ਕਿਹਾ ਗਿਆ ਕਿ ਜਿੱਥੇ ਵੀ ਰੇਲਾਂ ਰੋਕਣੀਆਂ ਨੇ ਉਸ ਦਾ ਇੱਕ ਤਾਂ ਸਮਾਂ ਨਿਸ਼ਚਿਤ ਹੈ 12 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ, ਔਰ ਜਿਹੜੇ ਯਾਤਰੀ ਖੱਜਲ ਖੁਆਰ ਨਾ ਹੋਣ ਇਸ ਕਰਕੇ ਕੁਝ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ ਕਿ ਉਹ ਲੰਗਰ ਦਾ ਪ੍ਰਬੰਧ ਜ਼ਰੂਰ ਕਰਨ ਕਿ ਜਿਹੜੇ ਦੂਰ ਦੁਰਾਡੇ ਜਾਣ ਵਾਲੇ ਨੇ। ਸਾਡਾ ਕੰਮ ਯਾਤਰੀਆਂ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸਾਡਾ ਸੰਕੇਤ ਜਾਂ ਸਾਡਾ ਰੋਸ ਆ ਜਿਹੜਾ ਉਹ ਕੇਂਦਰ ਸਰਕਾਰਾਂ ਨੂੰ ਚੇਤੇ ਕਰਾਉਣਾ ਹੈ ਕਿ ਕਿਸਾਨ ਚਾਹੁੰਦੇ ਕੀ ਨੇ। ਇਸੇ ਕਰਕੇ ਇੱਕ ਐਕਸ਼ਨ ਦੀ ਤਿਆਰੀ ਕੀਤੀ ਗਈ ਹੈ ਕਿ ਸਾਨੂੰ ਪੈਦਲ ਵੀ ਨਹੀਂ ਦਿੱਲੀ ਜਾਣ ਦਿੱਤਾ ਜਾ ਰਿਹਾ, ਨਾ ਹੀ Jagjit Singh Dallewal ਦੇ ਮਰਨ ਵਰਤ ਰੱਖਣ ਨਾਲ ਸਰਕਾਰ ਦੀ ਸਿਹਤ ਉੱਤੇ ਕੋਈ ਅਸਰ ਪੈ ਰਿਹਾ। ਇਸੇ ਕਰਕੇ ਅੰਦੋਲਨ ਦੇ ਵਿੱਚ ਇਸ ਪ੍ਰੋਗਰਾਮ ਨੂੰ ਉਲੀਕਿਆ ਗਿਆ। ਇੱਕ ਤਾਂ ਸਮਾਂ 12 ਤੋਂ 3 ਵਜੇ ਹੋਵੇਗਾ, ਰੇਲਾਂ ਰੋਕਣ ਦੇ ਪੁਆਇੰਟ ਜਿਹੜੇ ਨਿਸ਼ਚਿਤ ਨੇ, ਇੱਕ ਤਾਂ ਰੇਲਵੇ ਫਾਟਕ, ਉੱਥੇ ਰੇਲਾਂ ਰੋਕੀਆਂ ਜਾ ਸਕਦੀਆਂ ਨੇ, ਉਸ ਪੁਆਇੰਟ ਤੇ ਬੈਠ ਕੇ ਕਿਸਾਨ ਵੱਡੀ ਗਿਣਤੀ 'ਚ ਰੋਕ ਸਕਦੇ ਨੇ ਰੇਲਾਂ, ਤੇ ਜਾਂ ਫਿਰ ਜਿਹੜਾ ਰੇਲਵੇ ਟਰੈਕ ਨੇ, ਰੇਲਵੇ ਸਟੇਸ਼ਨ ਨੇ, ਉੱਥੇ ਰੇਲਵੇ ਟਰੈਕ ਰੋਕੇ ਜਾ ਸਕਦੇ ਨੇ। ਜਿਹੜਾ ਕਿਸੇ ਸੁੰਨਸਾਨ ਜਗ੍ਹਾ ਉੱਤੇ ਜਾਂ ਖੇਤਾਂ ਵਿੱਚ ਰੇਲ ਪਟੜੀਆਂ ਗੁਜ਼ਰਦੀਆਂ ਨੇ ਉੱਥੇ ਨਾ ਰੋਕੀਆਂ ਜਾਣ ਰੇਲਾਂ, ਕਿਉਂਕਿ ਅਚਾਨਕ ਉੱਥੇ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਵਾਪਰ ਸਕਦੀ ਹੈ। ਫਾਟਕ ਦੇ ਉੱਤੇ ਕਿਉਂਕਿ ਰੇਲਵੇ ਸਟਾਫ ਦੇ ਕੁਝ ਮੈਂਬਰ ਖੜੇ ਹੁੰਦੇ ਨੇ, ਇਸ ਕਰਕੇ ਕਿ ਉਹਨਾਂ ਨੂੰ ਜਾਣਕਾਰੀ ਹੋਵੇਗੀ ਕਿ ਅੱਗੇ ਰਸਤਾ ਕਲੀਅਰ ਹੈ ਕਿ ਨਹੀਂ ਹੈ ਰੇਲਵੇ ਟਰੈਕ ਦਾ, ਉੱਥੇ ਇੱਕ ਪੁਆਇੰਟ ਚੁਣਿਆ ਜਾਵੇ ਤੇ ਰੇਲਵੇ ਸਟੇਸ਼ਨ ਚੁਣੇ ਜਾਣ। ਇਹ ਵੱਖੋ ਵੱਖਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਹ ਪੁਆਇੰਟ ਜਿਹੜੇ ਨੇ ਨਿਰਧਾਰਤ ਕੀਤੇ ਗਏ ਨੇ। Jagjit Singh Dallewal ਦੀ ਸਿਹਤ ਬਾਰੇ ਇੱਕ ਚਿੰਤਾਜਨਕ ਖਬਰ ਤੇ ਦੂਜਾ ਕੱਲ ਦੇ ਪ੍ਰੋਗਰਾਮ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਬਾਰਡਰਾਂ ਤੋਂ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਜਾਣਕਾਰੀ ਆਈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਔਰ ਕੇਂਦਰ ਸਰਕਾਰ ਤੇ ਜਿਹੜੀਆਂ ਸੂਬਾ ਸਰਕਾਰਾਂ ਨੇ, ਹਰਿਆਣਾ ਤੇ ਪੰਜਾਬ ਸਰਕਾਰ, ਕਿਸ ਦੀ ਕਿਹੜੀ ਜ਼ਿੰਮੇਵਾਰੀ ਬਣਦੀ ਹੈ, ਨਿਭਾਈ ਜਾ ਰਹੀ ਹੈ ਕਿ ਨਹੀਂ ਨਿਭਾਈ ਜਾ ਰਹੀ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ? ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।